ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਇਹ ਜੁਗਾੜ ਕਿਵੇਂ ਬਣਾਇਆ ਜੀ ਆਪਾਂ ਇਹ?
ਇਹ ਆਹ ਆਪਾਂ ਕਬਾੜੀਏ ਤੋਂ ਆਟੋ ਵਾਲਾ ਇੰਜਨ ਲਿਆਂਦਾ ਜੀ।
ਠੀਕ ਹੈ ਜੀ।
ਤੇ ਮਗਰ ਹਿੱਸਾ ਵੀ ਆਟੋ ਵਾਲਾ ਗਾ।
ਅੱਛਾ ਜੀ।
ਤੇ ਆਹ ਸਟੀਅਰਿੰਗ ਆਪਾਂ ਇਹਦਾ ਮਰੂਤੀ ਗੱਡੀ ਵਾਲਾ।
ਆ ਬਾਈ, ਕੈਮਰਾ ਨੇੜੇ ਆ ਕੇ ਦਿਖਾ ਦਿਓ ਕੈਮਰਾ।
ਟਾਇਰ ਵੀ ਮਰੂਤੀ ਵਾਲੇ ਆ ਜੀ।
ਆਹ ਸਟੀਅਰਿੰਗ ਆ ਜੀ ਮਰੂਤੀ ਵਾਲਾ ਬਾਈ ਕਹਿੰਦਾ, ਤੇ ਇਹਨੇ
ਤੇ ਆਹ ਆਪਾਂ ਮੋਟਰਸਾਈਕਲ ਦੀ ਚੈਨ ਦਾ ਆਪ ਬਣਾ ਕੇ ਕੀਤਾ ਗਾ।
ਆਹ ਦੇਖੋ ਜੀ ਧਿਆਨ ਨਾਲ ਕੈਮਰਾਮੈਨ, ਤੇ ਕੱਲੀ ਕੱਲੀ ਚੀਜ਼ ਦਿਖਾਓ ਸਾਰੇ ਦਰਸ਼ਕਾਂ ਨੂੰ ਆਪਣੇ ਨੂੰ, ਤੇ ਕੀ ਅਗਲਾ ਵੀਰ ਜੇ ਕਿਸੇ ਨੇ ਹੋਰ ਬਣਾਉਣਾ ਉਹ ਵੀ ਤਿਆਰ ਕਰ ਸਕੇ। ਸਾਈਡਾਂ ਵੀ ਦਿਖਾਓ ਤੇ
ਆਹ ਸੀਟ ਹਜੇ ਆਪਾਂ ਲਾਉਣੀ ਆ ਜੀ।
ਇਹ ਫੱਟੀ ਵੀ ਲਾ ਦੀ ਬਾਈ ਹੈ।
ਹਾਂ, ਇਹਦਾ ਕੇਰਾਂ ਬਸ ਆ ਕੰਮ ਜਾ ਕਰਕੇ ਲਿਆਉਣਾ ਪੈਂਦਾ ਸੀਗਾ।
ਠੀਕ ਹੈ ਜੀ। ਤੇ ਇਹ ਚੱਕੇ ਮਗਰਲੇ ਵੱਡੇ ਲਾ ਦੇ ਜੀ, ਹੈਂ ਜੀ?
ਇਹ ਹਜੇ ਘਰੇ ਪਏ ਸੀਗੇ, ਹਜੇ ਇਹਦੇ ਦੂਜੇ ਲਾਵਾਂਗੇ 15 ਨੰਬਰ ਟਾਇਰ।
ਇਹ ਇੰਜਨ ਆਟੋ ਵਾਲਾ ਜੀ ਇਹ?
ਆਟੋ ਵਾਲਾ ਹੀ ਆ।
ਤੇ ਬੜਾ ਵਧੀਆ ਬਣਾਇਆ ਜੁਗਾੜ ਬਾਈ ਇਹ। ਤੇ ਬਾਈ ਕੀ ਕੀ ਇਹਦੇ ਤੇ ਸਮਾਨ ਲਿਆਉਣਾ ਤੁਸੀਂ, ਕੀ ਕੀ ਇਹਦਾ ਕਰਿਆ ਵਾ ਜੁਗਾੜ?
ਇਹਦੇ ਆਪਾਂ ਆਹ ਬਸ ਪੱਠੇ ਪੁੱਠੇ ਲੈ ਆਉਣੇ ਆ, ਉਹ ਰੇਹੜੀ 'ਚ ਜਿਹੜਾ ਸਮਾਨ ਪਾਇਆ ਜਾਂਦਾ ਸਾਰਾ ਹੀ ਲੈ ਆਉਣੇ ਆ।
ਹਲੇ ਪੂਰਾ ਤਿਆਰ ਕਰਨ ਵਾਲੇ ਆ ਜੀ।
ਹਾਂ, ਹਜੇ ਪੂਰਾ ਤਿਆਰ ਕਰਨਾ ਹੈ।
ਇਹਨੂੰ ਸਟਾਰਟ ਕਰਕੇ ਦਿਖਾਓ ਜੀ ਦਰਸ਼ਕਾਂ ਨੂੰ, ਆਪਾਂ ਦਿਖਾਈਏ ਜੀ। ਦੇਖੋ ਜੀ ਬਾਈ ਸਟਾਰਟ ਕਰਨਾ। ਦੇਖੋ ਜੀ ਬਾਈ ਨੇ ਸਟਾਰਟ ਕਰਤਾ। ਤੇ ਬਾਈ ਦਾ ਨਾਂ ਜੱਗੀ ਆ, ਪਿੰਡ ਬਖਤਗੜ੍ਹ, ਤੇ ਦੇਖ ਸਕਦੇ ਹੋ ਤੁਸੀਂ। ਲਓ ਬਾਈ ਪਾਓ ਉਹਨੂੰ, ਚਲਾ ਕੇ ਦਿਖਾਓ।
ਸੀਗਾ।
ਬੈਕ ਗੇਅਰ ਖੋਲਿਆ ਬਾਈ ਇਹ?
ਹਾਂ।
ਚੱਲ ਵੀ ਬੈਕ ਕਰ ਬੈਕ ਬੱਬੂ, ਧੱਕਾ ਲਾ ਮਾੜਾ।
ਜੋਤੀ ਪਵਾਈ ਰੇਹੜੀ ਮਾੜੀ।
ਦੇਖੋ ਜੀ ਹੁਣ ਇਹ ਰੇਹੜੀ ਪਾ ਰਿਹਾ, ਤੁਹਾਨੂੰ ਖਿੱਚ ਕੇ ਵੀ ਦਿਖਾਵਾਂਗੇ। ਹਲੇ ਵੀਰੇ ਟ੍ਰਾਇਲ ਹੀ ਚੱਲਦਾ, ਹਲੇ ਤਿਆਰ ਕਰ ਰਿਹਾ ਬਾਈ।
ਚੱਲ।
ਹਾਂ, ਆਹ ਦੇਖੋ ਜੀ ਰੇਹੜੀ ਪਾ ਲਈ। ਤੇ ਬਾਈ ਚਾਰ ਲੈਂਦਾ ਤੁਸੀਂ, ਚਾਰ?
ਹਾਂਜੀ।
ਤੇ ਚਲਾ ਕੇ ਦਿਖਾਓ ਜੀ।
ਆ ਜਾ ਜੋਤੀ।
ਦੇਖੋ ਜੀ, ਬਾਈ ਨੇ ਜੁਗਾੜ ਤਿਆਰ ਕਰ ਲਿਆ ਜੀ।
ਇਹ ਆਏ ਆ ਬਾਈ, ਜਵਾਕ ਜਬੂਕ ਵੀ ਚਲਾ ਲੈਂਦੇ ਆ ਤੁਹਾਡੇ।
ਠੀਕ ਹੈ ਜੀ, ਠੀਕ ਹੈ। ਥੋੜਾ ਜਿਹਾ ਠੰਡਾ ਹੀ ਹੈ, ਤਾਂ ਕਰਕੇ ਧੂੰਆਂ ਮਾਰਦਾ ਇਹ। ਤੇ ਬਾਈ ਕਹਿੰਦਾ ਪਰਾਲੀ ਵੀ ਲੈ ਕੇ ਆਉਣਾ, ਪਹਿਲਾਂ ਅਚਾਰ ਲੈ ਕੇ ਹੁਣ ਕਹਿੰਦਾ ਪਰਾਲੀ। ਠੀਕ ਹੈ ਜੀ। ਤੇ ਬਹੁਤ ਵਧੀਆ ਜੁਗਾੜ ਆ ਜੀ ਇਹਦੀ। ਬਾਕੀ ਤੁਹਾਨੂੰ ਦੂਜਾ ਭਾਗ ਵੀ ਦਿਖਾਵਾਂਗੇ ਜਦੋਂ ਬਿਲਕੁਲ ਤਿਆਰ ਹੋ ਗਿਆ, ਕਲੱਚ ਬ੍ਰੇਕ ਸਾਰਾ ਕੁਝ ਲਾ ਲਿਆ, ਹਾਲੇ ਤਾਂ ਟਰਾਇਲ ਹੀ ਸੀ ਜੀ ਅੱਜ। ਤੇ ਬਾਈ ਜੀ, ਗੇਅਰ ਕਿੰਨੇ ਜੀ ਗੇਅਰ?
ਇਹਦੇ ਚਾਰ ਗੇਅਰ ਆ।
ਦਿਖਾਓ ਜੀ ਕਿੰਨੇ ਕਿੰਨੇ।
ਆ ਇੱਥੇ ਦਾ ਪਹਿਲਾ ਪੈਂਦਾ, ਇੱਥੇ ਨਿਊਟਰਲ ਹੋ ਗਿਆ, ਇੱਥੇ ਦੂਜਾ, ਇੱਥੇ ਤੀਜਾ, ਇੱਥੇ ਚੌਥਾ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਤੇ ਆਹ ਹੁਣ ਤੁਸੀਂ ਪਰਾਲੀ ਵਾਲੀ ਹੋ ਗਿਆ, ਬੈਕ ਗੇਅਰ ਵਾਲੇ ਤਿਆਰ ਕਰਨਾ ਜੀ ਬਾਈ ਨੇ, ਤੇ ਆਹ ਪਰਾਲੀ ਵਾਲੀ ਰੇਹੜੀ ਪਾਊਗਾ ਜੀ।
ਪਾ ਦੇ। ਉਹ ਥੱਲੇ ਡੰਗ ਦੇ।
ਚਲੋ ਜੀ। ਬਾਈ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਵੱਧ ਤੋਂ ਵੱਧ ਲਾਈਕ ਕਰਿਓ ਤੇ ਧੰਨਵਾਦ। ਬਾਕੀ ਤੁਹਾਨੂੰ ਵੀਡੀਓ ਦੂਜਾ ਪਾਰਟ ਵੀ ਤੁਹਾਨੂੰ ਦਿਖਾਵਾਂਗੇ ਜੀ। ਤੇ ਇਹਦਾ ਪਹਿਲਾ ਪਾਰਟ ਸੀ, ਇਹ ਤਿਆਰ ਕਰ ਰਹੇ ਹਾਂ ਚੰਗੀ ਤਰ੍ਹਾਂ। ਤੇ ਹੈ ਜੁਗਾੜ ਹੀ ਹੈ ਇਹ, ਹੈ ਤਾਂ ਰੇਵਾ ਆਟੋ ਦਾ ਇੰਜਨ, ਤੁਹਾਨੂੰ ਪਤਾ ਹੀ ਹੈ ਜੀ। ਧੰਨਵਾਦ ਜੀ।